ਹੁਣ ਭਗਤੀ ਦੇ ਮਾਰਗ ਤੇ ਚੱਲਣ ਦੇ ਲਈ ਸਭ ਤੋਂ ਪਹਿਲਾਂ ਵੇਖੋ, ਭਗਤੀ ਦੇ ਮਾਰਗ ਤੇ ਸਾਨੂੰ ਕਿਉਂ ਚਲਾਇਆ ਜਾਂਦਾ? ਭਗਤੀ ਦੇ ਮਾਰਗ ਤੇ ਇਸ ਕਰਕੇ ਚਲਾਇਆ ਜਾਂਦਾ ਵੀ ਭਗਤੀ ਦੇ ਮਾਰਗ ਤੇ ਚੱਲ ਕੇ ਅਸੀਂ ਨਾਮ 'ਚ ਸਮਾ ਕੇ ਆਪਣਾ ਜੰਮਣ ਮਰਨ ਖੰਡਨ ਕਰ ਲਈਏ, ਉਹ ਅਬਿਨਾਸੀ ਨੂੰ ਪਾ ਲਈਏ। ਇਸ ਕਰਕੇ ਸਾਨੂੰ ਭਗਤੀ ਦੇ ਮਾਰਗ ਤੇ ਚਲਾਇਆ ਜਾਂਦਾ ਵਾ। ਤੇ ਹੁਣ ਜਦੋਂ ਮਨ ਦੇਖੋ ਇੱਧਰਲੇ ਬੰਨੇ ਭਗਤ ਆਉਂਦਾ ਵਾ ਤੇ ਇੱਧਰ ਆ ਕੇ ਤਰਲੋਕੀ 'ਚ ਖੇਡਦਾ, ਇੱਧਰ ਆ ਕੇ ਤਰਲੋਕੀ 'ਚ ਖੇਡਦਾ। ਤੇ ਜਿਹੜੇ ਪੰਜ ਨੇ ਕਾਲ ਦੇ ਜਰਨੈਲ, ਇਹਨੂੰ ਭਗਤੀ ਦੇ ਮਾਰਗ ਤੇ ਚੱਲਣ ਤੋਂ ਇਹਦੇ ਅੱਗੇ ਰੁਕਾਵਟ ਖੜ੍ਹੀ ਕਰਦੇ ਆ। ਤੇ ਰੁਕਾਵਟ ਕਿਹੜੀ ਖੜ੍ਹੀ ਕਰਦੇ ਆ? ਵਿਚਾਰਾਂ ਦੀ, ਵੀ ਇਹ ਭਗਤੀ ਦੇ ਮਾਰਗ ਤੇ ਨਾ ਚੱਲ ਪਏ। ਇਹ ਮਨ ਨੂੰ ਤ੍ਰੈ ਗੁਣਾਂ ਦੇ ਵਿੱਚ ਰੱਖਦੇ ਆ, ਤ੍ਰੈ ਗੁਣਾਂ ਦੇ ਵਿੱਚ ਸੁਲਾ ਦਿੰਦੇ ਆ। ਮਹਾਰਾਜ ਕਹਿੰਦੇ, "ਤਹੀਂ ਗੁਣੀ ਸੰਸਾਰ ਭਰਮ ਸੁੱਤਾ, ਸੁੱਤਿਆਂ ਰੈਣ ਵਿਹਾਣੀ।" ਹੁਣ ਅਸੀਂ ਸਭ ਤੋਂ ਪਹਿਲਾਂ ਕੀ ਕਰਨਾ? ਪਹਿਲਾਂ ਜਾਗਣਾ ਵਾ। ਜਦੋਂ ਜੀਵ ਜਾਗ ਕੇ ਚੱਲੇਗਾ, ਫਿਰ ਹੀ ਉਹਨੂੰ ਰਸਤਾ ਅੱਗੇ ਦਿਖਾਈ ਦੇਵੇਗਾ। ਜੇ ਮੰਨ ਲਓ ਨੀਂਦ 'ਚ ਚੱਲਾਂਗੇ, ਠੋਕਰ ਖਾ ਕੇ ਡਿੱਗ ਸਕਦੇ ਹਾਂ। ਤੇ ਜਾਗਦੇ ਕਦੋਂ ਆ ਮਨ ਸਾਡੇ? ਮਹਾਰਾਜ ਕਹਿੰਦੇ, "ਸੁੱਤੜੇ ਅਸੰਖ ਮਾਇਆ ਝੂਠੀ ਕਾਰਨੇ, ਨਾਨਕ ਸੇ ਜਾਗਨ ਜੇ ਰਸਨਾ ਨਾਮ ਉਚਾਰਨੇ।" ਕਹਿੰਦੇ ਜਿਹੜੇ ਰਸਨਾ ਦੇ ਨਾਲ ਨਾਮ ਜਪਦੇ ਆ, ਉਹ ਜਾਗਦੇ ਨੇ। ਤੇ ਹੁਣ ਮਨ ਨੂੰ ਜਗਾ ਕੇ ਅਸੀਂ ਕੀ ਕਰਨਾ ਵਾ? ਸਭ ਤੋਂ ਪਹਿਲਾਂ ਆਪਣੇ ਮਨ ਨੂੰ ਜਗਾਉਣ ਦੇ ਲਈ ਸਿਮਰਨ ਕਰਨਾ। ਸਿਮਰਨ ਕਰਕੇ ਮਨ ਨੂੰ ਵਿਚਾਰਾਂ ਤੋਂ ਰਹਿਤ ਕਰਨਾ, ਮਨ ਨੂੰ ਤਰਲੋਕੀ ਚੋਂ ਕੱਢਣਾ। ਜਿਹੜਾ ਸਾਡਾ ਮਨ ਤਰਲੋਕੀ ਦੇ ਵਿੱਚ ਘੁੰਮ ਰਿਹਾ, ਇਹ ਤ੍ਰੈ ਗੁਣਾਂ ਦੀਆਂ ਲਹਿਰਾਂ 'ਚ ਘੁੰਮ ਰਿਹਾ, ਇਹ ਲਹਿਰਾਂ ਨੂੰ ਸ਼ਾਂਤ ਕਰਨ ਦੇ ਲਈ ਅਸੀਂ ਨਾਮ ਦੀ ਲਹਿਰ ਚਲਾਉਣੀ। ਇਹ ਲਹਿਰ ਨੂੰ ਸ਼ਾਂਤ ਕਰਨ ਲਈ ਨਾਮ ਦੀ ਲਹਿਰ ਚਲਾਉਣੀ। ਨਾਮ ਦੀ ਲਹਿਰ ਚਲਾ ਕੇ, ਲਹਿਰ ਨੂੰ ਸ਼ਾਂਤ ਕਰਕੇ ਤੇ ਅਸੀਂ ਅੱਗੇ ਵਧਣਾ, ਭਾਵ ਕਿ ਪੌਣ ਨੂੰ ਸੰਪਰਕ ਤੋੜਨਾ। ਜਦ ਤੱਕ ਅਸੀਂ ਪੌਣ ਨੂੰ ਸੰਪਰਕ ਨਹੀਂ ਤੋੜਦੇ, ਅਸੀਂ ਭਗਤੀ ਦੇ ਮਾਰਗ ਤੇ ਨਹੀਂ ਚੱਲ ਸਕਦੇ, ਕਿਉਂਕਿ ਭਗਤੀ ਸਾਡੀ ਸ਼ੁਰੂ ਕਿੱਥੋਂ ਹੋਣੀ ਆ? ਸੁੰਨ 'ਚ ਜਾ ਕੇ। ਕਿਉਂਕਿ ਉਹ ਸ਼ਬਦ ਜਿਹੜਾ ਵਾ, ਉਹ ਸਾਡਾ ਸੁੰਨ 'ਚ ਪ੍ਰਗਟ ਹੋਣਾ ਸਹਿਜ ਤੋਂ। ਸਰੀਰ 'ਚ ਰਹਿ ਕੇ ਭਗਤੀ ਨਹੀਂ ਹੋ ਸਕਦੀ, ਕਿਉਂਕਿ ਜਦੋਂ ਅਸੀਂ ਸਰੀਰ 'ਚ ਹੁੰਦੇ ਆ, ਸਾਡਾ ਮਨ ਤ੍ਰੈ ਗੁਣਾਂ 'ਚ ਚਲਾ ਜਾਂਦਾ। ਤੇ ਹੁਣ ਜਦੋਂ ਅਸੀਂ ਪੌਣ ਨੂੰ ਸੰਪਰਕ ਤੋੜ ਕੇ ਸਭ ਤੋਂ ਪਹਿਲਾਂ ਸੁੰਨ 'ਚ ਜਾਣਾ ਸਿੱਖਣਾ, ਪਰ ਜਦੋਂ ਅਸੀਂ ਪੌਣ ਨੂੰ ਸੰਪਰਕ ਤੋੜਨ ਦੇ ਲਈ ਜੀਵਨ ਜਾਂਚ ਸਿੱਖਣਾ ਚਾਹੁੰਦੇ ਆ, ਉਹਦੇ ਲਈ ਗੁਰਮੰਤਰ ਦੇ ਧਾਰਨੀ ਹੁੰਦੇ ਆ, ਤੇ ਇੱਥੇ ਜੋ ਸਾਡੀ ਵਿਰੋਧੀ ਟੀਮ ਆ, ਕਾਲ ਆ, ਉਹਨੇ ਵੀ ਰੁਕਾਵਟ ਪਾਉਣੀ ਆ। ਕਿਉਂਕਿ ਅਗਰ ਅਸੀਂ ਇਹ ਸਿੱਖ ਗਏ, ਆਪ ਸਿੱਖ ਗਏ ਇਹ ਖੇਡ ਖੇਡਣੀ, ਆਵਣ ਜਾਣ ਦੀ ਜਿਹੜੀ ਖੇਡ ਆ, ਆਵਣ ਜਾਣ ਇੱਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਜੇ ਅਸੀਂ ਆਪ ਸਿੱਖ ਗਏ ਤੇ ਫਿਰ ਸਾਡਾ ਮਨ ਜਿਹੜਾ ਵਾ ਕਾਲ ਦੇ ਦਾਇਰੇ ਚੋਂ ਬਾਹਰ ਹੋ ਜਾਂਦਾ।
ਉਹ ਥੋੜ੍ਹੀ ਕੀਤਿਆਂ ਉਹ ਕੋਸ਼ਿਸ਼ ਕਰਦਾ ਵੀ ਇਹ ਕਿਤੇ ਮੇਰੇ ਚੁੰਗਲ ਚੋਂ ਨਿਕਲ ਨਾ ਜਾਏ, ਆਜ਼ਾਦ ਨਾ ਹੋ ਜਾਏ, ਵੀ ਕਿਤੇ ਆਪ ਨਾ ਇਹ ਆਉਣ ਜਾਣ ਦੀ ਖੇਡ ਨੂੰ ਸਿੱਖ ਲੇ। ਤੇ ਵੇਖੋ, ਜਦੋਂ ਅਸੀਂ ਸਿਮਰਨ ਵੀ ਕਰਦੇ ਹਾਂ ਤੇ ਸ਼ਬਦ ਦੁਆਰਾ ਆਪਣੇ ਘਰ ਜਾਣਾ, ਸ਼ਬਦ ਦੁਆਰਾ ਮਰਨਾ ਸਿੱਖਦੇ ਹਾਂ, ਭਾਵ ਕਿ ਪੌਣ ਨੂੰ ਸੰਪਰਕ ਤੋੜਨ ਦੇ ਲਈ ਕੋਸ਼ਿਸ਼ ਕਰਦੇ ਹਾਂ। ਤੇ ਅਸੀਂ ਜਦੋਂ ਸਿਮਰਨ ਕਰਦੇ ਹਾਂ ਬੈਖਰੀ ਬਾਣੀ 'ਚ, ਫਿਰ ਮੱਧਮਾ 'ਚ ਮਨ ਜਾਂਦਾ ਜਾਂਦਾ, ਬਸੰਤੀ 'ਚ, ਫਿਰ ਉੱਥੇ ਦੇਖੋ ਚੱਲਦਿਆਂ ਚੱਲਦਿਆਂ ਸਫ਼ਰ ਦੇ ਵਿੱਚ ਸਾਨੂੰ ਉਹ ਕੀ ਕਰਦੇ ਆ, ਨੀਂਦ ਲਿਆ ਦਿੰਦੇ। ਵੀ ਇਹ ਸਾਨੂੰ ਆਪ ਸ਼ਬਦ ਦੁਆਰਾ ਅਸੀਂ ਅੰਤਰਗਤ ਉਤਰਨਾ ਸਿੱਖਣਾ ਹੁੰਦਾ, ਪਰ ਇਹ ਕੀ ਕਰਦੇ ਆ ਵੀ ਆਪ ਨਾ ਸਿੱਖ ਲੈਣ। ਇਹ ਕੀ ਕਰਦੇ ਆ, ਜਾਂਦੇ ਜਾਂਦਿਆਂ ਇੱਕਦਮ ਨੀਂਦ ਲਿਆ ਦਿੰਦੇ। ਮਨ ਨੂੰ ਪਤਾ ਨਹੀਂ ਲੱਗੇਗਾ ਵੀ ਅਸੀਂ ਕਿੱਦਾਂ ਸਰੀਰ ਛੱਡਿਆ, ਇਹ ਸਮਝ ਨਹੀਂ ਆਉਣ ਦੇਣਗੇ। ਹੁਣ ਵੇਖੋ, ਰਾਤ ਨੂੰ ਅਸੀਂ ਸਰੀਰ ਛੱਡਦੇ ਹਾਂ ਤੇ ਸਾਨੂੰ ਪਤਾ ਲੱਗ ਜਾਂਦਾ ਵਾ ਵੀ ਜਦੋਂ ਅਸੀਂ ਸਰੀਰ ਤੇ ਭਾਵ ਇੱਕ ਨੀਂਦ ਆਉਣੀ ਹੋਵੇ, ਜਦੋਂ ਥੋੜ੍ਹਾ ਜਿਹਾ ਮਹਿਸੂਸ ਹੋ ਜਾਂਦਾ ਵੀ ਹੁਣ ਨੀਂਦ ਆਏਗੀ। ਕਈ ਵਾਰ ਤਾਂ ਪਤਾ ਹੀ ਨਹੀਂ ਲੱਗਣ ਦਿੰਦੇ ਕਿਹੜੇ ਵੇਲੇ ਨੀਂਦ ਆ ਗਈ। ਕਈ ਵਾਰ ਥੋੜ੍ਹਾ ਜਿਹਾ ਹੋ ਜਾਂਦਾ ਵਾ, ਮਨ ਨੂੰ ਪਤਾ ਲੱਗਣਾ ਸ਼ੁਰੂ ਹੋ ਜਾਂਦਾ। ਕਈ ਵਾਰ ਅਸੀਂ ਤੁਰੇ ਫਿਰਦੇ ਹੋਈਏ ਤੇ ਜੇ ਨੀਂਦ ਜ਼ੋਰ ਪਾਵੇ ਤੇ ਪਤਾ ਲੱਗਦਾ ਵੀ ਹੁਣ ਮੰਜੇ ਤੇ ਜਾਈਏ, ਸੋਈਏ। ਤੇ ਉਦੋਂ ਵੇਖੋ, ਜਦੋਂ ਨੀਂਦ ਜ਼ੋਰ ਪਾਉਂਦੀ ਆ, ਉਹ ਇੱਕ ਸਟੈਪ ਆ ਵੀ ਜਿੱਥੇ ਮਨ ਜਿਹੜਾ ਵਾ ਇਹ ਘਰ ਨੂੰ ਛੱਡ ਕੇ ਆਪਣੇ ਘਰ ਜਾਂਦਾ ਵਾ, ਇਹਨੂੰ ਭੇਜਿਆ ਜਾਂਦਾ ਕਾਲ ਵੱਲੋਂ। ਤੇ ਉੱਥੇ ਮਨ ਨੇ ਸੁਚੇਤ ਰਹਿਣਾ ਹੁੰਦਾ, ਸੁਚੇਤ ਰਹਿ ਕੇ ਦੇਖਣਾ ਵਾ ਵੀ ਇਹ ਕਿਹੜੀ ਜੁਗਤੀ ਵਰਤਦੇ ਆ, ਕਿਹੜਾ ਤਰੀਕਾ ਵਰਤਦੇ ਆ। ਪਰ ਸਾਡੇ ਮਨ ਨੂੰ ਸੁਚੇਤ ਨਹੀਂ ਰਹਿਣ ਦਿੰਦੇ, ਇੱਥੇ ਚਾਲ ਖੇਡਦੇ ਆ। ਵੇਖੋ, ਜਿਹੜੇ ਗੁਰਮੁਖ ਅਭਿਆਸ ਕਰਦੇ ਨੇ, ਉਹ ਦੱਸਦੇ ਨੇ, ਕਹਿੰਦੇ ਵੀ ਜਦੋਂ ਇੱਥੇ ਅਸੀਂ ਸੁਚੇਤ ਰਹਿਣ ਦੀ ਕੋਸ਼ਿਸ਼ ਕਰਦੇ ਆ ਵੀ ਦੇਖੀਏ ਵੀ ਇਹ ਕਿੱਦਾਂ ਕਾਲ ਜਿਹੜਾ ਸਰੀਰ ਛੁਡਾਉਂਦਾ ਵਾ, ਕਹਿੰਦਾ ਇਹ ਚੰਗੀ ਭਲੀ ਨੀਂਦ ਆ ਰਹੀ ਹੋਏਗੀ, ਉਹ ਫਿਰ ਸਵਾਸਾਂ ਨੂੰ ਨਾਰਮਲ ਚਲਾ ਦਿੰਦੇ। ਨੀਂਦ ਆ ਰਹੀ ਹੋਏਗੀ ਔਰ ਉਹ ਸਿਮਰਨ ਕਰਕੇ ਜਾਗਰਤ ਅਵਸਥਾ ਦੇ ਵਿੱਚ ਮਨ ਨੂੰ ਰੱਖ ਕੇ ਕੋਸ਼ਿਸ਼ ਕਰਦੇ ਵੀ ਦੇਖੀਏ ਕਿਹੜਾ ਤਰੀਕਾ ਕਿੱਦਾਂ ਵਰਤਦੇ ਆ, ਕਿਹੜਾ ਤਰੀਕਾ ਵਰਤਦੇ ਆ ਸਰੀਰ ਛੁਡਾਉਣ ਦੇ ਲਈ। ਉਹ ਕੀ ਕਰਦੇ ਆ, ਜਦੋਂ ਉਹ ਥੋੜ੍ਹਾ ਜਿਹਾ ਐਕਟਿਵ ਹੁੰਦੇ ਆ, ਕਾਲ ਫਿਰ ਖੇਡ ਖੇਡਦਾ ਵਾ, ਸਵਾਸਾਂ ਨੂੰ ਨਾਰਮਲ ਕਰ ਦਿੰਦਾ, ਨਾਰਮਲ ਚਲਾ ਦਿੰਦਾ। ਭਾਵ ਕਿ ਇਹਨੂੰ ਨਾ ਸਮਝ ਆ ਜਾਏ ਕਿਸੇ ਤਰੀਕੇ ਨਾਲ। ਤਾਂ ਅਸੀਂ ਕੀ ਕਰਨਾ, ਅਸੀਂ ਇੰਨਾ ਹੁਣ ਸਿਮਰਨ ਕਰ ਲੈਣਾ ਵਾ, ਇੰਨਾ ਸ਼ਬਦ 'ਚ ਸਮਾਉਣਾ ਸਿੱਖ ਲੈਣਾ ਵਾ, ਭਾਵ ਕਿ ਕੋਈ ਸੂਖਮ ਤੋਂ ਸੂਖਮ ਫੁਰਨਾ ਵੀ ਸਾਡੇ ਅੰਦਰ ਨਾ ਰਹਿ ਜਾਏ। ਇਸ ਕਰਕੇ ਅਸੀਂ ਰੋਮ ਰੋਮ ਤੱਕ ਸਿਮਰਨ ਕਰਨਾ ਵੀ ਸੂਖਮ ਤੋਂ ਸੂਖਮ ਵੀ ਬਿੱਖ ਜਿਹੜੀ ਸਾਡੇ ਅੰਦਰ ਨਾ ਰਹਿ ਜਾਏ, ਜਿਹੜੀ ਰੁਕਾਵਟ ਪਾਵੇ, ਕਿਉਂਕਿ ਇਹਨਾਂ ਫੁਰਨਿਆਂ ਨੂੰ ਬਿੱਖ ਵੀ ਕਹਿ ਤਾ, ਵਿਚਾਰਾਂ ਨੂੰ ਬਿੱਖ ਵੀ ਕਹਿ ਤਾ, ਮਾਇਆ ਨੂੰ। ਤੇ ਹੁਣ ਜਦੋਂ ਅਸੀਂ ਆਪ ਜਾਣਾ ਸਿੱਖ ਲਵਾਂਗੇ, ਆਪ ਪੌਣ ਨੂੰ ਸੰਪਰਕ ਤੋੜਨਾ ਸਿੱਖਾਂਗੇ, ਤੇ ਫਿਰ ਸਮਝ ਲਓ ਅਸੀਂ ਪਹਿਲਾ ਸਟੈਪ ਕਵਰ ਕਰ ਲਿਆ। ਜਦੋਂ ਅਸੀਂ ਭਾਵ ਕਿ ਆਪ ਪੌਣ ਨੂੰ ਸੰਪਰਕ ਤੋੜਨਾ ਸਿੱਖ ਲਿਆ, ਆਪ ਸੁੰਨ 'ਚ ਜਾਣਾ ਸਿੱਖ ਲਿਆ, ਉਦੋਂ ਸਮਝ ਲਓ ਅਸੀਂ ਪਹਿਲਾ ਸਟੈਪ ਕਵਰ ਕੀਤਾ ਹੈ।
ਪਰ ਕਾਲ ਕੀ ਕਰਦਾ? ਜਦੋਂ ਅਸੀਂ ਸਿਮਰਨ ਕਰਦੇ ਹਾਂ ਤਾਂ ਮਹਾਰਾਜ ਕਹਿੰਦੇ, "ਸਿਆਮ ਸੁੰਦਰ ਤਜ ਨੀਂਦ ਕਿਉਂ ਆਈ?" ਕਹਿੰਦੇ, "ਨੀਂਦ ਕਿਉਂ ਆ ਗਈ?" ਕਹਿੰਦੇ, "ਮਹਾ ਮੋਹਣੀ ਦੂਤਾਂ ਲਾਈ।" ਉਹ ਪਿੱਛੇ ਲਾ ਦਿੰਦੇ ਆ। ਹੁਣ ਤਾਂ ਹੀ ਪਿੱਛੇ ਜਿਹੇ ਇਹ ਤੇ ਵਿਚਾਰ ਵੀ ਹੋਈ ਨੀਂਦ ਤੇ, ਆਪਾਂ ਪਿੱਛੇ ਕਥਾ ਪਾਈ ਜੋ ਵੀ ਕੀ ਨੀਂਦ ਹੀ ਸਹਿਜ ਆ। ਇਸੇ ਕਰਕੇ ਪਾਈ ਗਈ ਵੀ ਕਿਉਂਕਿ ਬਹੁਤ ਸਾਰੇ ਜੀਵ ਇਸ ਚੀਜ਼ ਤੇ ਭੁਲੇਖੇ 'ਚ ਆ ਵੀ ਸ਼ਾਇਦ ਨੀਂਦ ਹੀ ਇਹਨੂੰ ਸਹਿਜ ਕਹਿੰਦੇ ਆ। ਇਹ ਸਹਿਜ ਨਹੀਂ ਆ, ਇਹ ਕਾਲ ਦੀ ਇੱਕ ਰੁਕਾਵਟ ਆ। ਭਾਵ ਕਿ ਵੇਖੋ, ਗੁਰਮੁਖ ਉਦਾਹਰਨ ਦਿੰਦੇ ਹੁੰਦੇ ਸੀ, ਕਹਿੰਦੇ ਵੀ ਜਿਸ ਤਰ੍ਹਾਂ ਮੰਨ ਲਓ ਤੁਸੀਂ ਸੱਪ ਨੂੰ ਮਾਰਨ ਲੱਗੇ ਤੇ ਸੱਪ ਭੱਜ ਕੇ ਖੁੱਡ 'ਚ ਵੜ ਗਿਆ ਤੇ ਤੁਸੀਂ ਖੁੱਡ ਦਾ ਉੱਤੋਂ ਮੂੰਹ ਬੰਦ ਕਰਤਾ, ਤੁਸੀਂ ਸੋਚਿਆ ਸੱਪ ਮਰ ਗਿਆ, ਤੇ ਉਹ ਤੇ ਤੁਹਾਡੀ ਭੁੱਲ ਆ। ਫਿਰ ਕਹਿੰਦੇ ਵੀ ਤੁਸੀਂ ਮੰਨ ਲਓ ਵਰਮੀ ਨੂੰ ਬੰਦ ਕਰ ਦਿਓ ਉੱਪਰੋਂ ਤਾਂ ਆਖੋ ਸੱਪ ਮਰ ਗਿਆ, ਕਹਿੰਦੇ ਸੱਪ ਮਰਿਆ ਨਹੀਂ ਹੈ, ਉਹਨੇ ਮੌਕਾ ਦੇ ਕੇ ਫਿਰ ਸਿਰੀ ਕੱਢ ਲੈਣੀ। ਤੇ ਉਹ ਫਿਰ ਕਹਿੰਦੇ ਗੋਬਿੰਦ ਭਜਨ ਕੀ ਮਤ ਹੈ ਹੋਰਾ, ਹੋਰ ਮਤ ਆ ਗੋਬਿੰਦ ਭਜਨ ਦੀ। ਕਹਿੰਦੇ ਗੋਬਿੰਦ ਭਜਨ ਕੀ ਮਤ ਹੈ ਹੋਰਾ, ਵਰਮੀ ਮਾਰੀ ਸਾਪ ਨਾ ਮੂਆ, ਨਾਮ ਨ ਸੁਣਈ ਢੋਰਾ। ਕਹਿੰਦੇ ਜਿੰਨੀ ਦੇਰ ਤੱਕ ਮਨ ਸੁੰਨ ਦੇ ਵਿੱਚ ਆਸਣ ਲਾ ਕੇ ਨਾਮ ਨਹੀਂ ਸੁਣ ਲੈਂਦਾ ਅੰਦਰੋਂ, ਆਪਣੇ ਘਰ ਜਾ ਕੇ ਸੁੰਨ ਦੇ ਵਿੱਚ ਜਾਗ ਨਹੀਂ ਜਾਂਦਾ, ਤਦ ਤੱਕ ਕਹਿੰਦੇ ਇਹਨੂੰ ਮਰਿਆ ਨਾ ਸਮਝਿਓ, ਤਦ ਤੱਕ ਇਹਨੂੰ ਮਰਿਆ ਨਾ ਸਮਝਿਓ। ਇਸ ਕਰਕੇ ਆਪਾਂ ਜਿਹੜਾ ਵਾ ਆਪ ਹੀ ਖੇਡ ਨੂੰ ਸਿੱਖਣਾ ਵਾ, ਕੋਸ਼ਿਸ਼ ਕਰਨੀ ਆ, ਕਿਉਂਕਿ ਪਹਿਲਾਂ ਪਹਿਲਾਂ ਜਦੋਂ ਜੀਵ ਚੱਲਦਾ ਵਾ, ਕਾਲ ਵੀ ਆਪਣਾ ਪੂਰਾ ਪ੍ਰਭਾਵ ਪਾਉਂਦਾ। ਜਦੋਂ ਅਸੀਂ ਸਿਮਰਨ ਕਰਦੇ ਆ, ਭਾਵ ਕਿ ਬਾਰ-ਬਾਰ ਨੀਂਦ 'ਚ ਲੈ ਕੇ ਜਾਂਦਾ। ਪਰ ਜਦੋਂ ਸਹਿਜ ਵਾਲੀ ਨੀਂਦ 'ਚ ਜਾਂਦਾ ਮਨ, ਉਹ ਨੀਂਦ ਦੇ ਵਿੱਚ ਕੀ ਆ, ਉਹ ਨੀਂਦ ਅਲੱਗ ਵਾ, ਇਹ ਨੀਂਦ ਨਾਲੋਂ ਅਲੱਗ ਆ। ਇਹ ਜਿਹੜੀ ਨੀਂਦ ਆ, ਇਹਦੇ ਵਿੱਚ ਪਹਿਲਾਂ ਖੁਮਾਰੀ ਚੜ੍ਹੇਗੀ ਮਨ ਨੂੰ। ਖੁਮਾਰੀ ਚੜ੍ਹ ਕੇ ਜਿਹੜਾ ਵਾ ਮਨ ਖੁਮਾਰੀ 'ਚ ਹੁੰਦਾ ਜਾਏਗਾ, ਭਾਵ ਇੱਕ ਨਸ਼ਾ ਟਾਈਪ ਜਿਸ ਤਰ੍ਹਾਂ ਖੁਮਾਰੀ ਚੜ੍ਹਦੇ ਚੜ੍ਹਦੇ ਸਹਿਜ ਸਹਿਜੇ ਜਿਉਂ-ਜਿਉਂ ਸਿਮਰਨ ਕਰਦੇ ਜਾਓਗੇ, ਖੁਮਾਰੀ ਵੱਧਦੀ ਜਾਏਗੀ, ਵੱਧਦੇ ਵੱਧਦੇ ਸਹਿਜ ਸਹਿਜੇ ਮਨ ਇਹ ਨਾਮ ਦੇ ਨਸ਼ੇ 'ਚ ਹੋ ਕੇ ਇਹਦਾ ਜਿਹੜਾ ਵਾ ਗਿਆਨ ਇੰਦਰੀ ਕਰਮ ਇੰਦਰੀਆਂ ਨੂੰ ਸੰਪਰਕ ਟੁੱਟ ਜਾਏਗਾ ਤੇ ਟੁੱਟ ਕੇ ਪੌਣ 'ਚ ਆ ਕੇ ਮਿਲੇਗਾ। ਫਿਰ ਪੌਣ 'ਚ ਆ ਕੇ ਮਿਲ ਕੇ ਫਿਰ ਪੌਣ ਰੂਪ ਹੋ ਕੇ ਮਨ ਅੱਗੇ ਜਾਏਗਾ, ਕਿਉਂਕਿ ਫਰਮਾਨ ਹੈ, ਸੁੰਨੋ ਸੁੰਨ ਮਿਲੇ ਸਮਦਰਸੀ, ਪੌਣ ਰੂਪ ਹੋਏ ਜਾਵੇਂਗੇ। ਇਸ ਕਰਕੇ ਅਸੀਂ ਕੋਸ਼ਿਸ਼ ਕਰਨੀ ਹੁੰਦੀ ਆ ਵੀ ਕੋਈ ਵੀ ਭਗਤੀ ਦੇ ਮਾਰਗ ਤੇ ਚੱਲਦਿਆਂ ਜੋ ਸਾਨੂੰ ਸਮਝਾਇਆ ਜਾਂਦਾ ਵਾ, ਉਹਨੂੰ ਬੜੇ ਹੀ ਧਿਆਨ ਦੇ ਨਾਲ ਸਮਝ ਕੇ ਸਟੈਪ ਬਾਏ ਸਟੈਪ ਦਾ ਮਾਰਗ ਹੈ। ਬਾਕੀ ਉਹ ਮਾਲਕ ਤੇ ਆ, ਸਾਨੂੰ ਭਾਵੇਂ ਅਸੀਂ ਵਾਹਿਗੁਰੂ ਵਾਹਿਗੁਰੂ ਕਰ ਰਹੇ ਆ, ਬੈਖਰੀ ਤੋਂ ਲੈ ਜੇ। ਹੁਣ ਮੰਨ ਲਓ ਦ੍ਰਿਸ਼ਟਮਾਨ ਦੇ ਵਿੱਚ ਕੋਈ ਬੱਚਾ ਵਾ, ਆਪਣੇ ਪਿਤਾ ਨਾਲ ਤੁਰਿਆ ਜਾ ਰਿਹਾ ਵਾ, ਕਿਤੇ ਜਾਣਾ ਉਸਨੇ, ਤੇ ਮੰਨ ਲਓ ਭਾਵੇਂ ਸਾਰਾ ਸਫ਼ਰ ਉਹਨੂੰ ਕੰਧੇ ਤੇ ਚੁੱਕ ਕੇ ਕਰਾ ਦੇ, ਭਾਵੇਂ ਅੱਧ ਰਸਤੇ ਤੇ ਚੁੱਕ ਲੇ, ਭਾਵੇਂ ਉਹਨੂੰ ਆਖੇ ਵੀ ਚੱਲ ਬਈ ਤੂੰ ਖੁਦ ਚੱਲਣਾ ਸਿੱਖ, ਖੁਦ ਆਪਣੇ ਪੈਰਾਂ ਤੇ ਖੜ੍ਹੇ ਹੋਣਾ ਸਿੱਖ, ਇਹ ਉਹ ਪਿਤਾ ਤੇ ਹੈ। ਭਾਵ ਕਿ ਅਸੀਂ ਚੱਲਣਾ ਵਾ, ਅਸੀਂ ਜੋ ਸਾਨੂੰ ਰਸਤਾ ਦੱਸਿਆ ਗਿਆ ਸਟੈਪ ਬਾਏ ਸਟੈਪ ਚੱਲਦੇ ਜਾਣਾ। ਬਾਕੀ ਉਹ ਮਾਲਕ ਤੇ ਹੈ ਕਿ ਉਹ ਸਾਨੂੰ ਉਹਨੇ ਸਫ਼ਰ ਕਿਸ ਤਰੀਕੇ ਨਾਲ ਕਰਾਉਣਾ।
ਸੋ ਇਸ ਤਰੀਕੇ ਨਾਲ ਹੀ ਚੱਲਦੇ ਹੋਏ ਆਪ ਜਿਹੜਾ ਵਾ ਸੁੰਨ ਦੇ ਵਿੱਚ ਆਸਣ ਲਾਉਣਾ ਸਿੱਖਣਾ ਵਾ, ਆਪ ਸਹਿਜ ਦੇ ਵਿੱਚ ਜਾਣਾ ਸਿੱਖਣਾ। ਜਦੋਂ ਵੇਖੋ ਇਧਰਲੇ ਬੰਨੇ ਹੀ ਆਉਂਦੇ ਆ ਤੇ ਜਦੋਂ ਸਾਡਾ ਮਨ ਫਿਰ ਵੇਖੋ, ਉਸ ਤੋਂ ਬਾਅਦ ਫਿਰ ਇੱਕ ਚੀਜ਼ ਹੋਰ ਹੁੰਦੀ ਆ। ਜਦੋਂ ਫਿਰ ਅਸੀਂ ਮੰਨ ਲਓ ਇਧਰਲੇ ਬੰਨੇ ਪੌਣ 'ਚ ਮਿਲਣਾ ਸਿੱਖ ਜਾਂਦੇ ਆ, ਪੌਣ 'ਚ ਮਿਲਣ ਤੋਂ ਬਾਅਦ ਫਿਰ ਜਦੋਂ ਪੌਣ ਨੂੰ ਅਸੀਂ ਛੱਡਦੇ ਆ, ਫਿਰ ਉਦੋਂ ਸਾਨੂੰ ਕਈ ਵਾਰੀ ਪਤਾ ਨਹੀਂ ਲੱਗਦਾ, ਉਦੋਂ ਸ਼ਬਦ ਨੂੰ ਫੜਨਾ ਹੁੰਦਾ। ਸ਼ਬਦ ਨੂੰ ਫੜ ਕੇ ਫਿਰ ਪੌਣ ਨੂੰ ਛੱਡਣਾ, ਕਿਉਂਕਿ ਜੇ ਅਸੀਂ ਪੌਣ ਨੂੰ ਛੱਡ ਦਿੰਦੇ ਆ, ਸ਼ਬਦ ਨੂੰ ਉਧਰਲੇ ਬੰਨੇ ਨਹੀਂ ਫੜਦੇ ਤੇ ਮਨ ਸੈਂਟਰ 'ਚ ਡਿੱਗ ਜਾਂਦਾ। ਤੇ ਸੈਂਟਰ 'ਚ ਪੈਂਦਾ ਭਵਸਾਗਰ। ਪੌਣ ਤੇ ਨਾਦ ਦੇ ਵਿਚਕਾਰ ਕੀ ਪੈਂਦਾ? ਭਵਸਾਗਰ, ਸੂਖਮ ਭਵਸਾਗਰ। ਇੱਕ ਭਵਸਾਗਰ ਹੈ ਤ੍ਰੈਗੁਣੀ, ਜਿਹੜਾ ਤ੍ਰੈਗੁਣ ਆ ਉਹਨੂੰ ਭਵਸਾਗਰ ਕਹਿ ਦਿੱਤਾ, ਜਿਹੜਾ ਗੁਰੂ ਦੇ ਸ਼ਬਦ ਦੁਆਰਾ ਪਾਰ ਅਸੀਂ ਕਰਦੇ ਆ, ਕਹਿੰਦੇ ਭਵਜਲ ਬਿਖਮ ਅਸਗਾਹ ਗੁਰ ਸ਼ਬਦੀ ਪਾਰ ਪਾਏ। ਇੱਕ ਭਵਸਾਗਰ ਆ ਜਿਹੜਾ ਪੌਣ ਤੇ ਨਾਦ ਦੇ ਵਿਚਕਾਰ ਪੈਂਦਾ, ਸੂਖਮ ਭਵਸਾਗਰ। ਉਹ ਜਿਹੜਾ ਸਤਿਗੁਰ ਦੇ ਸ਼ਬਦ ਦੁਆਰਾ ਅਸੀਂ ਪਾਰ ਕਰਨਾ ਹੁੰਦਾ। ਕਹਿੰਦੇ ਸਤਿਗੁਰ ਬੋਹਿਥ ਹਰ ਨਾਮ ਹੈ, ਸਤਿਗੁਰੂ ਦੇ ਬੋਹਿਥ ਤੇ ਚੜ੍ਹ ਕੇ ਕਰਨਾ, ਨਾਮ ਨੂੰ ਉੱਥੇ ਫੜ ਕੇ, ਨਾਮ ਤੇ ਮਨ ਦਾ ਆਸਣ ਲਾ ਕੇ ਉਹ ਜਿਹੜਾ ਭਵਸਾਗਰ ਪਾਰ ਹੁੰਦਾ। ਇਸ ਕਰਕੇ ਉੱਥੇ ਫਿਰ ਕੀ ਅਸੀਂ ਕਰਨਾ ਹੁੰਦਾ ਵਾ, ਜਿਹੜੇ ਗੁਰਮੁਖ ਆ, ਜਿਨ੍ਹਾਂ ਦੇ ਅੰਦਰ ਸ਼ਬਦ ਪ੍ਰਗਟ ਆ, ਜਿਨ੍ਹਾਂ ਦਾ ਮਨ ਪੌਣ ਰੂਪ ਹੋ ਜਾਂਦਾ, ਜਿਨ੍ਹਾਂ ਨੂੰ ਪੌਣ 'ਚ ਮਿਲਣਾ ਆ ਗਿਆ, ਜਿਨ੍ਹਾਂ ਨੂੰ ਜਾਗਰਿਤ ਅਵਸਥਾ ਦੇ ਵਿੱਚ ਮਨ ਨੂੰ ਸੁੰਨ 'ਚ ਲਿਜਾਣਾ ਆ ਗਿਆ, ਉਹਨਾਂ ਗੁਰਮੁਖਾਂ ਨੇ ਫਿਰ ਜਦੋਂ ਸਿਮਰਨ ਕਰਦੇ ਆ, ਸਿਮਰਨ ਕਰਦੇ ਕਰਦੇ ਜਦੋਂ ਇੱਧਰ ਗਿਆਨ ਇੰਦਰੀਆਂ, ਕਰਮ ਇੰਦਰੀਆਂ ਨੂੰ ਸੰਪਰਕ ਟੁੱਟ ਜਾਂਦਾ, ਮਨ ਪੌਣ 'ਚ ਆ ਕੇ ਮਿਲ ਜਾਂਦਾ। ਮਨ ਜਦੋਂ ਪੌਣ 'ਚ ਆ ਕੇ ਮਿਲ ਜਾਂਦਾ ਤੇ ਤਦ ਤੱਕ ਪੌਣ ਨੂੰ ਨਹੀਂ ਛੱਡਣਾ ਜਦ ਤੱਕ ਸ਼ਬਦ ਦੇ ਉੱਤੇ ਪਕੜ ਨਹੀਂ ਬਣਾ ਲੈਂਦਾ। ਤਦ ਤੱਕ ਪੌਣ ਨੂੰ ਨਹੀਂ ਛੱਡਣਾ ਜਦ ਤੱਕ ਅਗਲੇ ਬੰਨੇ ਸ਼ਬਦ ਤੇ ਪਕੜ ਨਹੀਂ ਬਣਾ ਲੈਂਦਾ। ਹਾਂ, ਇਹ ਉਹਨਾਂ ਲਈ ਆ ਜਿਹੜੇ ਗੁਰਮੁਖਾਂ ਦੇ ਉੱਤੇ ਕਿਰਪਾ ਵਾ ਮਾਲਕ ਦੀ, ਜਿਹੜੇ ਡਾਇਰੈਕਟ ਵਿਚਾਰਾਂ ਦੇ ਵਿੱਚ ਸ਼ਬਦ ਨੂੰ ਫੜਨ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਦਾ ਫਿਰ ਸਮਦ੍ਰਿਸ਼ਟੀ 'ਚ ਖੇਡ ਚੱਲ ਪੈਂਦੀ ਆ, ਉਹਨਾਂ ਦਾ ਨਹੀਂ ਸਹੀ ਤਰੀਕੇ ਨਾਲ ਖੇਡ ਚੱਲਦੀ, ਕਿਉਂਕਿ ਸਾਰੀ ਖੇਡ ਜਿਹੜੀ ਆ ਸੁੰਨ 'ਚ ਚੱਲਦੀ ਆ। ਸਭ ਤੋਂ ਪਹਿਲਾਂ ਹੀ ਸਰੀਰ ਨੂੰ ਸੰਪਰਕ ਤੋੜਨਾ ਵਾ, ਫਿਰ ਜਾ ਕੇ ਭਾਵ ਕਿ ਆ ਜਿਹੜੀ ਦੇਹੀ ਆ, ਦੇਹੀ ਆ ਜਿਹੜੀ ਬਦੇਹੀ ਆ, ਇਹਦੇ ਨਾਲ ਨਹੀਂ ਖੇਡ ਖੇਡਣੀ, ਦੇਹੀ ਨਾਲ ਖੇਡ ਖੇਡਣੀ ਆ। ਤੇ ਦੇਹੀ ਇਹਨੂੰ ਨਹੀਂ ਕਿਹਾ ਜੋ ਅਸੀਂ ਦੇਖ ਰਹੇ ਹਾਂ, ਦੇਹੀ ਗੁਪਤ ਵਾ। ਮਹਾਰਾਜ ਕਹਿੰਦੇ ਦੇਹੀ ਗੁਪਤ ਬਦੇਹੀ ਦਿਸੈ। ਹੁਣ ਵੇਖੋ, ਅਸੀਂ ਜਿੰਨੀਆਂ ਖੇਡਾਂ ਖੇਡ ਰਹੇ ਹਾਂ, ਜ਼ਿਆਦਾਤਰ ਬਦੇਹੀ ਨਾਲ ਖਿਡਾਈਆਂ ਜਾ ਰਹੀਆਂ। ਭਾਵ ਕਿ ਉਹਨਾਂ ਨੂੰ ਅਦ੍ਰਿਸ਼ਟਮਾਨ ਕੰਨਾਂ ਤੱਕ ਸੀਮਿਤ ਰੱਖਿਆ ਜਾਂਦਾ। ਉਹ ਦਰ ਦੇ ਉੱਤੇ ਜਿਹੜੇ ਆ ਸ਼ਬਦ ਸੁਣਨੇ ਸ਼ੁਰੂ ਜੀਵ ਕਰ ਦਿੰਦੇ ਨੇ। ਅਸੀਂ ਕੀ ਕਰਨਾ ਵਾ ਇਹ, ਕਿਉਂਕਿ ਇਹ ਦੇਹੀ ਬਿਨਸ ਜਾਣੀ ਆ ਇਹ, ਔਰ ਦੇਹੀ ਦੇ ਨਾਲ ਕੰਨ ਵੀ ਬਿਨਸ ਜਾਣੇ ਆ, ਇਹ ਅੱਖਾਂ ਵੀ ਬਿਨਸ ਜਾਣੀਆਂ। ਇਸ ਕਰਕੇ ਅਸੀਂ ਜਿਹੜੀ ਅਸਲੀ ਖੇਡ ਆ, ਜੋ ਆਪਣੀਆਂ ਅੰਦਰ ਦੀਆਂ ਅੱਖਾਂ ਵਾ ਉਹ ਖੋਲ੍ਹਣੀਆਂ, ਆਪਣੇ ਅੰਦਰ ਦੇ ਕੰਨ ਆ ਜਿਹੜੇ ਉਹ ਖੋਲ੍ਹਣੇ।
ਤੇ ਅੰਤਰਗਤ ਜਦੋਂ ਮਨ ਜਾਂਦਾ ਵਾ, ਸਭ ਤੋਂ ਪਹਿਲਾਂ ਅੰਤਰਗਤ ਮਨ ਦੇ ਕੰਨ ਖੁੱਲ੍ਹਦੇ ਆ। ਜਦੋਂ ਅੰਤਰਗਤ ਮਨ ਪ੍ਰਵੇਸ਼ ਕਰ ਜਾਂਦਾ ਵਾ ਆਪਣੇ ਘਰ ਸੁੰਨ ਦੇ ਵਿੱਚ, ਜਿਹਨੂੰ ਕਹਿੰਦੇ ਸਤਿਗੁਰ ਤੇ ਪਾਏ ਵਿਚਾਰਾ, ਸੁੰਨ ਸਮਾਧ ਸੱਚੇ ਘਰ ਬਾਰਾ। ਜਦੋਂ ਸੁੰਨ 'ਚ ਜਾਂਦਾ ਵਾ, ਸਭ ਤੋਂ ਪਹਿਲਾਂ ਉੱਥੇ ਜੀਵ ਦੇ ਕੰਨ ਕੰਮ ਕਰਦੇ ਆ। ਸਿਰਫ ਕੰਨ ਕੰਮ ਕਰਦੇ ਆ, ਦਿਖਦਾ ਨਹੀਂ ਅੱਖਾਂ ਤੋਂ। ਉੱਥੇ ਮਨ ਅੰਨ੍ਹਾ ਹੁੰਦਾ ਵਾ। ਅੰਨ੍ਹਾ ਕਿਹਨੂੰ ਕਹਿੰਦੇ? ਜਿਹਨੂੰ ਦਿਖਦਾ ਨਹੀਂ। ਉੱਥੇ ਫਿਰ ਅਜੇ ਬਸ ਉਹਨੂੰ ਸੁਣਨ ਦੀ ਅਵਸਥਾ ਮਿਲਦੀ ਹੈ। ਸੁਣਨ ਦੀ ਅਵਸਥਾ ਸਾਨੂੰ ਕਿੱਥੋਂ ਮਿਲਦੀ ਹੈ? ਮਾਲਕ ਤੋਂ। ਉਹ ਉੱਥੇ ਉਹਨੂੰ ਸੁਣਨ ਦੀ ਅਵਸਥਾ ਦਿੰਦਾ ਸੁੰਨ ਦੇ ਵਿੱਚ, ਬਸ ਉਹ ਸੁਣ ਸਕਦਾ ਉੱਥੇ। ਉਹ ਫਿਰ ਜਦੋਂ ਉੱਥੇ ਸੁਣਨ ਦੀ ਅਵਸਥਾ ਧਾਰਨ ਕਰਦਾ, ਤੇ ਫਿਰ ਉੱਥੇ ਜਦੋਂ ਸੁਣਦਾ, ਫਿਰ ਇਹਨੂੰ ਰਾਹ ਮਿਲਦਾ ਇਹਦੀ ਸੁਰਤੀ ਨੂੰ, ਫਿਰ ਇਹ ਜੋਤ ਨੂੰ ਵੇਖ ਸਕਦਾ। ਜਦੋਂ ਸੁਣ ਸੁਣ ਸੁਣੀ ਜਾਂਦਾ ਨਾ, ਫਿਰ ਇਹ ਆਪਣੀ ਟੁੱਟੀ ਗੰਢ ਸਕਦਾ। ਮਹਾਰਾਜ ਕਹਿੰਦੇ, ਸੁਣ ਸੁਣ ਗੰਢਣ ਗੰਢੀਐ, ਲਿਖ ਪੜ੍ਹ ਬੁੱਝੈ ਭਾਰ। ਤਾਂ ਮਹਾਰਾਜ ਕਹਿੰਦੇ, ਸੁਣ ਸੁਣ ਮਾਨੈ ਵੇਖੈ ਜੋਤ, ਫਿਰ ਜੋਤ ਨੂੰ ਦੇਖ ਸਕਦਾ। ਹੁਣ ਤਾਂ ਹੀ ਵੇਖੋ ਕਿਹਾ, ਸੁਣਿਆ ਅੰਧੇ ਪਾਵੇ ਰਾਹ, ਸੁਣਿਆ ਹਾਥ ਹੋਵੇ ਸੰਗਾਹ। ਇੱਥੇ ਅੰਧੇ ਕਿਹਾ, ਕਹਿੰਦੇ ਅੰਧੇ ਨੂੰ ਰਾਹ ਮਿਲਦਾ। ਗੁਰਮੁਖੋ, ਇਹਨਾਂ ਅੱਖਾਂ ਦੁਆਰਾ ਨਹੀਂ ਦੇਖਣਾ, ਉਹ ਇੱਕ ਸਾਡਾ ਖਿਆਲ ਆ, ਉਹ ਇੱਕ ਫੁਰਨਾ ਵਾ। ਉਹ ਕੀ ਆ? ਇੱਕ ਸਾਡਾ ਖਿਆਲ ਆ, ਉਹ ਇੱਕ ਫੁਰਨਾ ਵਾ। ਅਸੀਂ ਫੁਰਨਿਆਂ ਦੀ ਖੇਡ ਨਹੀਂ ਖੇਡਣੀ, ਅਸੀਂ ਸੱਚੀ ਮੁੱਚੀ ਦੇਖਣਾ ਵਾ। ਅਸੀਂ ਇੱਕ ਫੁਰਨਾ ਨਹੀਂ ਲੈਣਾ ਵੀ ਮੈਂ ਦੇਖ ਰਿਹਾ ਵਾਂ, ਇਹ ਚੀਜ਼ ਨਹੀਂ ਕਰਨੀ। ਅਸੀਂ ਸੱਚੀ ਮੁੱਚੀ ਦੇਖਣਾ। ਪਹਿਲਾਂ ਸਾਨੂੰ ਬਸ ਕੱਲਾ ਕਿਹਾ ਗਿਆ ਵਾ, ਵੇਖੋ ਧਿਆਨ ਦੀ ਜਿਹੜੀ ਅਵਸਥਾ ਵਾ, ਜਿੱਦਾਂ ਅਸੀਂ ਧਿਆਨ ਦੀ ਗੱਲ ਕਰਦੇ ਹਾਂ ਤੇ ਅਸੀਂ ਕਹਿੰਦੇ ਹਾਂ ਧਿਆਨ ਧਰੋ ਤਿਹ ਕੋ ਮਨ ਮੈਂ, ਜਿਹ ਕੋ ਅਮਿਤੋਜ ਸਭੇ ਜਗ ਛਾਇਓ। ਧਿਆਨ ਧਰੋ ਤਿਹ ਕੋ ਮਨ ਮੈਂ, ਜਿਹ ਅਮਿਤੋਜ ਸਭੇ ਜਗ ਛਾਇਓ, ਇਸ ਤਰ੍ਹਾਂ ਸ਼ਬਦ ਹੁੰਦਾ। ਤੇ ਹੁਣ ਇਹ ਇੱਕ ਗੁਰਮੁਖ ਬਹੁਤ ਸਾਰੇ ਸ਼ਬਦ ਪੜ੍ਹਦੇ ਨੇ, ਕਹਿੰਦੇ ਵੇਖੋ ਗੁਰਬਾਣੀ 'ਚ ਲਿਖਿਆ ਵਾ ਧਿਆਨ ਧਰਨਾ। ਹੁਣ ਉਹ ਧਿਆਨ ਤਾਂ ਕਿ ਜਿਹੜਾ ਸਾਰੇ ਜੱਗ ਤੇ ਛਾਇਆ ਵਾ, ਉਹਦਾ ਧਿਆਨ ਤਾਂ ਹੀ ਧਰੋਗੇ ਵੀ ਜਦੋਂ ਉਹ ਸਾਹਮਣੇ ਦਿਖੇਗਾ। ਜਦੋਂ ਅਜੇ ਦਿਖ ਹੀ ਨਹੀਂ ਰਿਹਾ ਤਾਂ ਕਿੱਥੇ ਧਿਆਨ ਧਰ ਲੋਗੇ ਤੁਸੀਂ? ਉਹ ਤੋਂ ਪਹਿਲਾਂ ਦਾ ਧਿਆਨ ਕਿੱਥੇ ਕਰਨਾ ਵਾ? ਕਹਿੰਦੇ ਧੁਨ ਪੁਰਖ ਮੈਂ ਨਾਰ, ਨਾਰ ਮਹਿ ਪੁਰਖਾ, ਬੂਝੋ ਬ੍ਰਹਮ ਗਿਆਨੀ। ਕਹਿੰਦੇ ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ ਗੁਰਮੁਖਾ ਕਥ ਕਹਾਣੀ। ਉਸ ਤੋਂ ਪਹਿਲਾਂ ਜਿਹੜੀ ਗੁਰਮੰਤਰ ਦੀ ਧੁਨ ਆ, ਉਹ 'ਚ ਧਿਆਨ ਰੱਖਣਾ। ਜਦੋਂ ਗੁਰਮੰਤਰ ਦੀ ਧੁਨ ਦੇ ਅੰਦਰ ਧਿਆਨ ਰੱਖੋਗੇ, ਉਹ ਜਿਹੜਾ ਵਾ ਸਾਨੂੰ ਸੁੰਨ 'ਚ ਲੈ ਕੇ ਜਾਏਗਾ। ਜਦੋਂ ਸੁੰਨ 'ਚ ਅਨਹਦ ਧੁਨ ਪੈਦਾ ਹੋਏਗੀ, ਤੇ ਫਿਰ ਉੱਥੇ ਜਿਹੜਾ ਵਾ ਜਦੋਂ ਜਪੋਗੇ, ਉਹ ਅਨਹਦ ਧੁਨ ਉਦੋਂ ਪੈਦਾ ਹੋਣੀ ਹੈ। ਮਹਾਰਾਜ ਕਹਿੰਦੇ, ਜਾਸ ਜਪਤ ਸੁਣ ਅਨਹਦ ਧੁਨੈ। ਕਹਿੰਦੇ ਉਹਨੂੰ ਜਪ ਕੇ ਫਿਰ ਉਹ ਅਨਹਦ ਧੁਨ ਜਿਹੜੀ ਪ੍ਰਗਟ ਹੋਏਗੀ। ਫਿਰ ਉਹਦੇ ਬਾਅਦ ਅਨਹਦ ਧੁਨ 'ਚ ਧਿਆਨ ਰੱਖਣਾ। ਸਟੈਪ ਬਾਏ ਸਟੈਪ ਆ, ਧਿਆਨ ਦੀ ਖੇਡ ਜਿਹੜੀ ਹੈ ਸਟੈਪ ਬਾਏ ਸਟੈਪ ਆ।
ਕਹਿੰਦੇ ਫਿਰ ਉਹ ਜਿਹੜੀ ਅੰਤਰਗਤ ਧੁਨ ਪ੍ਰਗਟ ਹੋਈ, ਉਹਦੇ ਅੰਦਰ ਧਿਆਨ ਰੱਖਿਆ, ਉਹਨੂੰ ਫਿਰ ਗੁਰੂ ਦੀ ਸੇਵਾ ਕਹਿ ਦਿੰਦੇ ਆ, ਉਹਨੂੰ ਕਹਿੰਦੇ ਭਗਤੀ ਵੀ ਕਹਿ ਦਿੰਦੇ ਆ। ਕਹਿੰਦੇ ਗੁਰ ਕੀ ਸੇਵਾ ਗੁਰ ਭਗਤ ਹੈ ਵਿਰਲਾ ਪਾਏ ਕੋਇ। ਉਹ ਵਿਰਲੇ ਉੱਤੇ ਉਹ ਭਗਤੀ ਤੇ ਚੱਲਦੇ ਨੇ, ਕਿਉਂਕਿ ਹਰ ਇੱਕ ਦੇ ਅੰਦਰ ਨਹੀਂ ਪ੍ਰਗਟ ਹੁੰਦੀ। ਫਿਰ ਉਹਦੇ ਬਾਅਦ ਫਿਰ ਜਦੋਂ ਉਹਨੂੰ ਸੁਣਦੇ ਆ, ਉਹਨੂੰ ਸੁਣਦੇ ਸੁਣਦੇ ਸਾਡੇ ਅੰਦਰ ਜਦੋਂ ਆਤਮਿਕ ਪ੍ਰਕਾਸ਼ ਹੋ ਜਾਂਦਾ, ਫਿਰ ਉਹ ਜਿਹੜੀ ਜੋਤ ਪ੍ਰਗਟ ਹੁੰਦੀ, ਉਹਦੇ ਵਿੱਚ ਧਿਆਨ ਰੱਖਣਾ। ਉਹਨੂੰ ਕਹਿੰਦੇ ਆ ਜੋਤ ਮੰਤਰ। ਉਹਨੂੰ ਕੀ ਕਹਿੰਦੇ ਆ? ਜੋਤ ਮੰਤਰ। ਇਹ ਮੰਤਰਾਂ ਦੀ ਪੜ੍ਹਾਈ ਚੱਲਦੀ ਨਾ, ਪਹਿਲਾਂ ਗੁਰ ਮੰਤਰ, ਫਿਰ ਮੂਲ ਮੰਤਰ। ਮੂਲ ਮੰਤਰ ਨਾਮ ਨੂੰ ਕਹਿਤਾ, ਮੂਲ ਮੰਤਰ ਹਰ ਨਾਮ ਰਸਾਇਣ ਕਹੋ ਨਾਨਕ ਪੂਰਾ ਪਾਇਆ। ਉਹਦੇ ਬਾਅਦ ਫਿਰ ਤੀਸਰਾ ਮੰਤਰ ਕਿਹੜਾ ਆ ਗਿਆ? ਜੋਤ ਮੰਤਰ। ਉਹਨੂੰ ਕਹਿੰਦੇ ਫਿਰ ਜੋਤ ਦੇ ਵਿੱਚ ਧਿਆਨ ਜਦੋਂ ਰੱਖੋਗੇ, ਉਹਨੂੰ ਕਹਿੰਦੇ ਜੋਤ ਮੰਤਰ ਮਨ ਅਸਥਿਰ ਕਰੇ, ਕਹੋ ਕਬੀਰ ਸੋ ਪ੍ਰਾਣੀ ਤਰੇ। ਇਹ ਸਟੈਪ ਬਾਈ ਸਟੈਪ। ਫਿਰ ਸੱਚ ਪ੍ਰਗਟ ਹੋ ਜਾਂਦਾ। ਜਦੋਂ ਸੱਚ ਪ੍ਰਗਟ ਹੋ ਜਾਂਦਾ ਆਤਮਿਕ ਪ੍ਰਕਾਸ਼ ਤੋਂ ਅੱਗੇ, ਤਾਂ ਫਿਰ ਸੱਚ ਤੇ ਧਿਆਨ ਰੱਖਣਾ। ਫਿਰ ਕਿੱਥੇ ਧਿਆਨ ਰੱਖਣਾ? ਸੱਚ। ਨਦਰਾਂ ਦੁਆਰਾ ਉਹਦੀ ਸੇਵਾ ਕਰਨੀ। ਨਦਰੀ ਸਤਿਗੁਰ ਸੇਵੀਏ, ਨਦਰੀ ਸੇਵਾ ਹੋਏ, ਨਦਰੀ ਮਨ ਵਾਸਾਏ, ਕਰਮ ਪ੍ਰਾਪਤ ਹੋਏ। ਸੋ ਇਸ ਕਰਕੇ ਕੋਈ ਵੀ ਜੋ ਅਧਿਆਤਮਿਕ ਮਾਰਗ ਤੇ ਚੱਲਦਿਆਂ ਅਧਿਆਤਮਿਕ ਮਾਰਗ ਦਾ ਕਰਮ ਕਰਨਾ ਵਾ, ਜੋ ਮਨ ਦਾ ਕਰਮ ਆ, ਉਹ ਗੁਰੂ ਨੂੰ ਪੁੱਛ ਕੇ ਕਰਨਾ। ਭਾਵ ਕਿ ਆਪਣੀ ਮੱਤ ਨੂੰ ਤਿਆਗ ਕੇ ਗੁਰੂ ਦੇ ਉਪਦੇਸ਼ ਨੂੰ ਸੁਣਦੇ ਹੋਏ ਅੱਗੇ ਚੱਲਣਾ ਵਾ। ਮਨ ਕੀ ਮੱਤ ਤਿਆਗੀਐ, ਸੁਣੀਐ ਉਪਦੇਸ਼। ਦੇਖੋ, ਮਹਾਰਾਜ ਕਹਿੰਦੇ ਨਾ, ਪੂਰੇ ਗੁਰ ਕਾ ਸੁਣ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ। ਕਹਿੰਦੇ ਪੂਰੇ ਗੁਰੂ ਦਾ ਉਪਦੇਸ਼ ਸੁਣ ਤੇ ਪਾਰ ਬ੍ਰਹਮ ਨੂੰ ਨੇੜੇ ਵੇਖ। ਪਰ ਅਸੀਂ ਵੇਖੋ ਕਦੋਂ ਤੋਂ, ਕਦੇ ਦੇ ਸੁਣਦੇ ਆ ਰਹੇ ਹਾਂ, ਕਦ ਦੇ ਸੁਣਦੇ ਆ ਰਹੇ ਹਾਂ। ਮਹਾਰਾਜ ਕਹਿੰਦੇ ਪੂਰੇ ਗੁਰੂ ਦਾ ਉਪਦੇਸ਼ ਸੁਣ ਤੇ ਉਹਨੂੰ ਨੇੜੇ ਵੇਖ। ਅਸੀਂ ਸੁਣਦੇ ਵੀ ਹਾਂ, ਪਰ ਸਾਨੂੰ ਕਿਉਂ ਨਹੀਂ ਦਿਖ ਰਿਹਾ? ਚਾਹੇ ਤਾਂ ਸਮਝ ਨਹੀਂ ਆ ਰਹੀ ਕਿ ਉਪਦੇਸ਼ ਕੀ ਆ, ਤੇ ਚਾਹੇ ਫਿਰ ਉਹ ਉਪਦੇਸ਼ ਨੂੰ ਕਮਾ ਨਹੀਂ ਪਾ ਰਹੇ। ਫਰਕ ਕਿੱਥੇ ਆ ਰਿਹਾ ਵਾ? ਚਾਹੇ ਤਾਂ ਉਹ ਉਪਦੇਸ਼ ਨੂੰ ਦੀ ਸਮਝ ਨਹੀਂ ਆ ਰਹੀ, ਚਾਹੇ ਉਹ ਉਪਦੇਸ਼ ਨੂੰ ਸਮਝਾਉਣ ਵਾਲਾ ਸਾਨੂੰ ਕੋਈ ਨਹੀਂ ਮਿਲਿਆ, ਚਾਹੇ ਉਹ ਉਪਦੇਸ਼ ਸਮਝ ਤਾਂ ਆ ਗਈ ਹੈ, ਪਰ ਉਹ ਉਪਦੇਸ਼ ਨੂੰ ਮਨ 'ਚ ਨਹੀਂ ਵਸਾਇਆ, ਕਮਾਇਆ ਨਹੀਂ। ਸੋ ਇਸ ਕਰਕੇ ਗੁਰੂ ਦੇ ਉਪਦੇਸ਼ ਨੂੰ ਕਮਾਉਂਦੇ ਹੋਏ ਜੋ ਗੁਰੂ ਸਾਹਿਬ ਸਾਨੂੰ ਬਖਸ਼ਿਸ਼ ਕਰਦੇ ਨੇ, ਗੁਰਬਾਣੀ ਗੁਰੂ ਦੇ ਮੁਤਾਬਕ ਚੱਲ ਕੇ ਲਾਹਾ ਲਈਏ, ਭੁਲੇਖਿਆਂ ਤੋਂ ਉੱਪਰ ਉੱਠੀਏ, ਮਨ ਦੀ ਮੱਤ ਨੂੰ ਤਿਆਗੀਏ। ਸੋ ਇੰਨੀਆਂ ਬੇਨਤੀਆਂ ਕਰਦੇ ਖਿਮਾ ਦਾ ਜਾਚਕ ਹਾਂ, ਭੁੱਲ ਚੁੱਕ ਦੀ ਮਾਫੀ, ਗੁਰੂ ਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਦੇਣਾ। ਸੋ ਬਹੁਤ ਬਹੁਤ ਧੰਨਵਾਦ ਰੱਬ ਰੂਪੀ ਸੰਗਤ ਦਾ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਬੈਠੀ ਪੂਰਨ ਸਭਾ ਦਾ ਤੇ ਅਕਾਲ ਪੁਰਖ ਪਰਿਪੂਰਨ ਪਰਮਾਤਮਾ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਜਿਹੜੇ ਆਪ ਹੀ ਕਿਰਪਾ ਕਰਦੇ ਨੇ, ਆਪੇ ਸੰਗਤ ਸੱਦ ਬਹਾਲੇ, ਆਪੇ ਵਿਦਾ ਕਰਾਵੇ, ਜਿਸ ਨੂੰ ਕਿਰਪਾਲ ਹੋਵੇ ਹਰ ਆਪੇ, ਤਿਸ ਨੂੰ ਹੁਕਮ ਮਨਾਵੇ। ਵਿਦਾ ਕਿਉਂ ਕਰਾਉਂਦਾ? ਭਾਵ ਕਿ ਜਦੋਂ ਖੇਡ ਦੇ ਪਾਰੋਂ ਕੋਈ ਜਾਣਕਾਰੀ ਦੇਣੀ ਹੁੰਦੀ ਆ, ਉਦੋਂ ਸੰਗਤ 'ਚ ਲੈ ਕੇ ਆਉਂਦਾ ਤੇ ਸੰਗਤ 'ਚ ਲਿਆ ਕੇ ਖੇਡ ਦੇ ਪਾਰੋਂ ਜਾਣਕਾਰੀ ਦੇ ਕੇ ਫਿਰ ਉਹ ਵਿਦਾਇਗੀ ਦਿੰਦਾ ਵੀ ਹੁਣ ਮੈਂ ਤੇਰੀ ਖੇਡ ਦੇਖਾਂਗਾ, ਤੂੰ ਕਿੱਦਾਂ ਖੇਡਦਾ। ਫਿਰ ਜਦੋਂ ਉਹ ਕਹੀਂ ਖੇਡਦੇ ਆ, ਉਹ ਫਿਰ ਸਾਡੇ ਖੇਡ ਦੇ ਵਿੱਚ ਚੱਲਦੇ ਆ, ਜਿਹੜੇ ਅਸੀਂ ਰੋਲ ਪਲੇ ਕਰਦੇ ਆ, ਉਹ ਰੋਲ ਦੇ ਪਲੇ, ਜਿਹੜਾ ਰੋਲ ਪਲੇ ਕਰਦੇ ਆ, ਜਿਹੜੇ ਅਸੀਂ ਕਰਮ ਕਰਦੇ ਆ ਮਨ ਦੇ, ਤਨ ਦੇ, ਉਹਦੇ ਤੇ ਫਿਰ ਵਿਚਾਰ ਹੁੰਦੀ ਹੈ ਸੱਚੇ ਦਰਬਾਰ ਦੇ ਵਿੱਚ। ਕਹਿੰਦੇ ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਉਹ ਤੇ ਫਿਰ ਫੈਸਲਾ ਹੁੰਦਾ। ਫਿਰ ਉਹਨਾਂ ਕਰਮਾਂ ਕਰਕੇ ਕਈ ਨੇੜੇ ਹੋ ਜਾਂਦੇ ਮਾਲਕ ਦੇ ਤੇ ਕਈ ਦੂਰ ਹੋ ਜਾਂਦੇ। ਕਹਿੰਦੇ ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਫਿਰ ਅਗਲੀ ਪੰਕਤੀ 'ਚ ਕੀ ਕਹਿੰਦੇ? ਕਹਿੰਦੇ ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨ੍ਹਾਂ ਘਾਲਣਾ ਘਾਲੀ, ਉਹ ਫਿਰ ਆਪਣੀ ਇਧਰੋਂ ਛੁੱਟੀ ਕਰਾ ਲੈਂਦੇ ਜੰਮਣ ਮਰਨ ਤੋਂ, ਤੇ ਕਈਆਂ ਦੀ ਛੁੱਟੀ ਕਰਾ ਸਕਦੇ ਨੇ। ਸੋ ਇਸ ਕਰਕੇ ਵਿਚਾਰ ਮਾਰੇ ਤਰੇ ਤਾਰੇ ਉਲਟ ਜੋਨ ਨਾ ਆਵੇ। ਕਹਿੰਦੇ ਜੇ ਤੁਸੀਂ, ਸਭ ਤੋਂ ਵੱਡੀ ਰੁਕਾਵਟ ਇਸ ਮਾਰਗ ਤੇ ਫੁਰਨੇ ਨੇ, ਵਿਚਾਰ ਨੇ। ਕਹਿੰਦੇ ਜੇ ਤੁਸੀਂ ਇਹ ਮਾਰ ਲਏ, ਆਪ ਵੀ ਤਰ ਜਾਓਗੇ ਤੇ ਕਈਆਂ ਨੂੰ ਤਾਰਨ ਦੀ ਮਾਲਕ ਤੁਹਾਨੂੰ ਸਮਰੱਥਾ ਵੀ ਬਖਸ਼ਿਸ਼ ਕਰ ਦੇਗਾ। ਸੋ ਇਸ ਕਰਕੇ ਜੋ ਲਾਹਾ ਲਈਏ। ਸੋ ਆਓ ਗੁਰਮੁਖ ਪਿਆਰਿਓ, ਕਰੋ ਕਿਰਪਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।